ਖੰਨਾ ਤੋਂ ਮਨੁੱਖਤਾ ਨੂੰ ਸ਼ਰਮਸਾਰ ਕਰਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਫੈਕਟਰੀ ਰੋਡ ਤੇ ਰਹਿਣ ਵਾਲੇ ਇੱਕ ਪ੍ਰਵਾਸੀ ਪਰਿਵਾਰ ਤੇ ਹਮਲਾ ਕੀਤਾ ਗਿਆ। 2 ਮਹੀਨੇ ਦੀ ਗਰਭਵਤੀ ਮਹਿਲਾ ਤੇ ਉਸਦੇ ਪਤੀ ਨੂੰ ਇੱਕ ਦਰਜਨ ਤੋਂ ਕਰੀਬ ਹਮਲਾਵਰਾਂ ਨੇ ਬੁਰੇ ਤਰੀਕੇ ਨਾਲ ਕੁੱਟਿਆ, ਖੰਨਾ ਛੱਡਣ ਦੀ ਧਮਕੀ ਦਿੱਤੀ ਗਈ। ਝਗੜਾ ਕਾਰ ਤੇਜ਼ ਚਲਾਉਣ ਨੂੰ ਰੋਕਣ ਤੋਂ ਬਾਅਦ ਸ਼ੁਰੂ ਹੋਇਆ। ਪ੍ਰਵਾਸੀ ਪਰਿਵਾਰ ਆਪਣੇ ਗੁਆਂਢੀ ਨੂੰ ਕਾਰ ਤੇਜ਼ ਚਲਾਉਣ ਤੋਂ ਰੋਕ ਰਿਹਾ ਸੀ। ਜ਼ਖਮੀਆਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਹਸਪਤਾਲ ਵਿੱਚ ਦਾਖਲ ਜੋਤੀ ਤੇ ਉਸਦੇ ਪਤੀ ਰੂਪੇਸ਼ ਨੇ ਆਰੋਪ ਲਗਾਇਆ ਕਿ ਜਸਬੀਰ ਸਿੰਘ ਉਹਨਾਂ ਦੇ ਮੁਹੱਲੇ 'ਚ ਹੀ ਰਹਿੰਦਾ ਹੈ ਤੇ ਉਹ ਵਿਸ਼ਵਕਰਮਾ ਪੂਜਾ ਦੀ ਤਿਆਰੀ ਕਰ ਰਹੇ ਸਨ। ਇੰਨੇ ਵਿੱਚ ਜਸਬੀਰ ਸਿੰਘ ਉਹਨਾਂ ਦੇ ਘਰ ਦੇ ਕੋਲੋਂ ਬਹੁਤ ਤੇਜ਼ ਗੱਡੀ ਚਲਾ ਕੇ ਨਿਕਲਿਆ, ਜਿਸ ਦੇ ਨਾਲ ਉਹ ਬਾਲ-ਬਾਲ ਬਚੇ। ਜਸਬੀਰ ਸਿੰਘ ਨੂੰ ਕਾਰ ਹੌਲੀ ਚਲਾਉਣ ਲਈ ਕਿਹਾ। ਇੰਨੇ ਵਿੱਚ ਜਸਬੀਰ ਸਿੰਘ ਭੜਕ ਗਿਆ ਤੇ ਪਹਿਲੇ 3-4 ਵਿਅਕਤੀ ਬੁਲਾ ਕੇ ਸਵੇਰੇ ਕੁੱਟਿਆ ਗਿਆ। ਉਸ ਤੋਂ ਬਾਅਦ ਫਿਰ 10 ਤੋਂ 15 ਲੋਕਾਂ ਨੂੰ ਬੁਲਾ ਕੇ ਰਾਤ ਨੂੰ ਵੀ ਕੁੱਟਿਆ ਗਿਆ।
ਹਾਂਜੀ, ਇਹ ਸਾਡੇ ਕੋਲ MLR ਆਈ ਸੀ ਜੋਤੀ ਕੁਮਾਰੀ ਦੀ। ਇਹ ਮੈਰਿਡ ਹੈ ਰੁਪੇਸ਼ ਕੁਮਾਰ ਨੂੰ, ਕਿੱਥੇ ਕਬਜ਼ਾ ਫੈਕਟਰੀ ਰੋਡ ਤੇ ਰਹਿੰਦੇ ਆ ਇਹ। ਇਹਨਾਂ ਦਾ ਕੱਲ੍ਹ ਝਗੜਾ ਹੋਇਆ ਸੀ ਆਪਦੇ ਪੜੋਸੀ ਨਾਲ, ਉਹਦਾ ਨਾਂ ਹੈ ਜਸਪ੍ਰੀਤ ਸਿੰਘ। ਤੇ ਇਹਨਾਂ ਦੀਆਂ ਹਜੇ ਫਿਲਹਾਲ ਜਿਹੜੀ ਸੱਟਾਂ ਬਲੰਟ ਹੈ ਤੇ ਇਹਦੀ ਵੀ ਅਸੀਂ ਮਾਮਲੇ ਦੀ ਤਫਤੀਸ਼ ਕਰ ਰਹੇ ਹਾਂ, ਕਿਉਂ ਝਗੜਾ ਹੋਇਆ ਜਾਂ ਕੀ ਗੱਲ ਸੀਗੀ, ਉਹਦਾ ਸਾਰਾ ਕੁਝ ਉਹਦੀ ਤਫਤੀਸ਼ ਕਰਕੇ ਉਹਦੇ ਬਾਰੇ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ। ਤੇ ਇਹਦੇ 'ਚ ਮੇਰੀ ਤੁਹਾਨੂੰ ਰਿਕੁਐਸਟ ਹੈ ਵੀ ਇਹ ਇੱਕ ਪੜੋਸੀਆਂ ਦੀ ਲੜਾਈ ਹੈ, ਇਹਨੂੰ ਆਪਣਾ ਪ੍ਰਵਾਸੀ ਵਰਸਸ ਪੰਜਾਬੀ ਰੰਗ ਨਾ ਦਿੱਤਾ ਜਾਵੇ। ਤੁਹਾਡੇ ਥਰੂ ਮੈਂ ਬਾਕੀ ਪੱਤਰਕਾਰਾਂ ਨੂੰ ਵੀ ਅਪੀਲ ਕਰੂੰਗਾ। ਤੇ ਇੱਕ ਝਗੜਾ ਹੋਰ, ਇੱਕ ਪੁਰਾਣਾ ਇੰਸੀਡੈਂਟ ਹੈ ਜਿਹੜਾ ਅੱਜ ਵਾਇਰਲ ਹੋ ਰਿਹਾ, ਉਹ ਰੱਖੜੀ ਵਾਲੇ ਦਿਨ ਦਾ। ਇੱਥੇ ਬੱਸ ਸਟੈਂਡ ਤੇ ਦੋ ਪ੍ਰਵਾਸੀ ਆਪਸ 'ਚ ਲੜ ਰਹੇ ਸੀਗੇ ਤੇ ਇੱਕ ਯੂਟਿਊਬਰ ਜਾ ਕੇ ਤੇ ਉਹਨਾਂ ਦੀ ਮੂਵੀ ਬਣਾਉਣ ਲੱਗ ਪਿਆ। ਉਹਨਾਂ ਦਾ ਆਪਦਾ ਝਗੜਾ ਛੱਡ ਕੇ ਯੂਟਿਊਬਰ ਨਾਲ ਝਗੜਾ ਹੋ ਗਿਆ ਤੇ ਉਹ ਅੱਜ ਵਾਇਰਲ ਹੋ ਰਹੀ ਹੈ ਵੀ ਦੇਖੋ ਜੀ, ਪ੍ਰਵਾਸੀ ਇੱਥੇ ਆ ਕੇ ਪੰਜਾਬ 'ਚ ਆਹ ਕਰ ਰਹੇ, ਉਹ ਕਰ ਰਹੇ। ਮੈਂ ਫਿਰ ਅਪੀਲ ਕਰੂੰਗਾ ਵੀ ਇਹਨੂੰ ਉਹ ਰੰਗ ਨਾ ਦਿੱਤਾ ਜਾਵੇ। ਉਹ ਪੁਰਾਣਾ ਝਗੜਾ, ਆਹ ਪੜੋਸੀਆਂ ਦਾ ਝਗੜਾ। ਬਿਲਕੁਲ ਜੀ, ਇਹਨੂੰ ਤੁਸੀਂ ਇੱਕ ਨਸੀਹਤ ਕਹਿ ਲਓ, ਵਾਰਨਿੰਗ ਕਹਿ ਲਓ ਵੀ ਜਿਹੜੇ ਇਸ ਇੱਕ ਮਾਮੂਲੀ ਝਗੜੇ ਨੂੰ ਜਾਂ ਇੱਕ ਕੁਆਰਲ ਨੂੰ ਜਾਂ ਕਿਸੇ ਵੀ ਹੋਰ ਨੂੰ ਮਤਲਬ ਜਿਹੜਾ ਸੰਪਰਦਾਇਕ ਰੰਗ ਦੇਣਾ ਚਾਹੁੰਦੇ ਆ ਜਾਂ ਦਿੰਦੇ ਆ, ਜਾਂ ਉਹ ਵੀਡੀਓ ਬਣਾ ਕੇ ਉਹਦੇ ਰੀਲ ਛੋਟੀਆਂ ਛੋਟੀਆਂ ਪਾਰਟ ਉਹਦੇ ਵਾਇਰਲ ਕਰਦੇ ਆ, ਤਾਂ ਉਹਨਾਂ ਦੇ BNS ਦੇ ਅੰਤਰਗਤ ਵੀ ਕਾਰਵਾਈ ਹੋ ਸਕਦੀ ਹੈ। ਤੇ ਇਹ ਜੇ ਚੀਜ਼ ਨਾ ਰੁਕੀ ਤਾਂ ਅਸੀਂ ਕਰਾਂਗੇ।
ਖੰਨਾ ਤੋਂ ਮਨੁੱਖਤਾ ਨੂੰ ਸ਼ਰਮਸਾਰ ਕਰਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਫੈਕਟਰੀ ਰੋਡ ਤੇ ਰਹਿਣ ਵਾਲੇ ਇੱਕ ਪ੍ਰਵਾਸੀ ਪਰਿਵਾਰ ਤੇ ਹਮਲਾ ਕੀਤਾ ਗਿਆ। 2 ਮਹੀਨੇ ਦੀ ਗਰਭਵਤੀ ਮਹਿਲਾ ਤੇ ਉਸਦੇ ਪਤੀ ਨੂੰ ਇੱਕ ਦਰਜਨ ਤੋਂ ਕਰੀਬ ਹਮਲਾਵਰਾਂ ਨੇ ਬੁਰੇ ਤਰੀਕੇ ਨਾਲ ਕੁੱਟਿਆ, ਖੰਨਾ ਛੱਡਣ ਦੀ ਧਮਕੀ ਦਿੱਤੀ ਗਈ। ਝਗੜਾ ਕਾਰ ਤੇਜ਼ ਚਲਾਉਣ ਨੂੰ ਰੋਕਣ ਤੋਂ ਬਾਅਦ ਸ਼ੁਰੂ ਹੋਇਆ। ਪ੍ਰਵਾਸੀ ਪਰਿਵਾਰ ਆਪਣੇ ਗੁਆਂਢੀ ਨੂੰ ਕਾਰ ਤੇਜ਼ ਚਲਾਉਣ ਤੋਂ ਰੋਕ ਰਿਹਾ ਸੀ। ਜ਼ਖਮੀਆਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ।
ਹਸਪਤਾਲ ਵਿੱਚ ਦਾਖਲ ਜੋਤੀ ਤੇ ਉਸਦੇ ਪਤੀ ਰੁਪੇਸ਼ ਨੇ ਆਰੋਪ ਲਗਾਇਆ ਕਿ ਜਸਬੀਰ ਸਿੰਘ ਉਹਨਾਂ ਦੇ ਮੁਹੱਲੇ 'ਚ ਹੀ ਰਹਿੰਦਾ ਹੈ ਤੇ ਉਹ ਵਿਸ਼ਵਕਰਮਾ ਪੂਜਾ ਦੀ ਤਿਆਰੀ ਕਰ ਰਹੇ ਸਨ। ਇੰਨੇ ਵਿੱਚ ਜਸਬੀਰ ਸਿੰਘ ਉਹਨਾਂ ਦੇ ਘਰ ਦੇ ਕੋਲੋਂ ਬਹੁਤ ਤੇਜ਼ ਗੱਡੀ ਚਲਾ ਕੇ ਨਿਕਲਿਆ, ਜਿਸ ਦੇ ਨਾਲ ਉਹ ਬਾਲ-ਬਾਲ ਬਚੇ। ਜਸਬੀਰ ਸਿੰਘ ਨੂੰ ਕਾਰ ਹੌਲੀ ਚਲਾਉਣ ਲਈ ਕਿਹਾ। ਇੰਨੇ ਵਿੱਚ ਜਸਬੀਰ ਸਿੰਘ ਭੜਕ ਗਿਆ ਤੇ ਪਹਿਲੇ ਤਿੰਨ ਚਾਰ ਵਿਅਕਤੀ ਬੁਲਾ ਕੇ ਸਵੇਰੇ ਕੁੱਟਿਆ ਗਿਆ। ਉਸ ਤੋਂ ਬਾਅਦ ਫਿਰ 10 ਤੋਂ 15 ਲੋਕਾਂ ਨੂੰ ਬੁਲਾ ਕੇ ਰਾਤ ਨੂੰ ਵੀ ਕੁੱਟਿਆ ਗਿਆ।
ਹਾਂਜੀ, ਇਹ ਸਾਡੇ ਕੋਲ MLR ਆਈ ਸੀ ਜੋਤੀ ਕੁਮਾਰੀ ਦੀ। ਇਹ ਮੈਰਿਡ ਹੈ ਰੁਪੇਸ਼ ਕੁਮਾਰ ਨੂੰ, ਇੱਥੇ ਕਬਜ਼ਾ ਫੈਕਟਰੀ ਰੋਡ ਤੇ ਰਹਿੰਦੇ ਆ ਇਹ। ਇਹਨਾਂ ਦਾ ਕੱਲ ਝਗੜਾ ਹੋਇਆ ਸੀ ਆਪਦੇ ਪੜੋਸੀ ਨਾਲ, ਉਹਦਾ ਨਾਂ ਹੈ ਜਸਪ੍ਰੀਤ ਸਿੰਘ, ਤੇ ਇਹਨਾਂ ਦੀਆਂ ਹਜੇ ਫਿਲਹਾਲ ਜਿਹੜੀ ਸੱਟਾਂ ਬਲੰਟ ਹੈ ਤੇ ਇਹਦੀ ਵੀ ਅਸੀਂ ਮਾਮਲੇ ਦੀ ਤਫਤੀਸ਼ ਕਰ ਰਹੇ ਹਾਂ, ਕਿਉਂ ਝਗੜਾ ਹੋਇਆ ਜਾਂ ਕੀ ਗੱਲ ਸੀਗੀ, ਉਹਦਾ ਸਾਰਾ ਕੁਝ ਉਹਦੀ ਤਫਤੀਸ਼ ਕਰਕੇ ਉਹਦੇ ਬਾਰੇ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ। ਤੇ ਇਹਦੇ 'ਚ ਮੇਰੀ ਤੁਹਾਨੂੰ ਰਿਕੁਐਸਟ ਹੈ ਵੀ ਇਹ ਇੱਕ ਪੜੋਸੀਆਂ ਦੀ ਲੜਾਈ ਹੈ, ਇਹਨੂੰ ਆਪਣਾ ਪ੍ਰਵਾਸੀ ਵਰਸਸ ਪੰਜਾਬੀ ਰੰਗ ਨਾ ਦਿੱਤਾ ਜਾਵੇ। ਤੁਹਾਡੇ ਥਰੂ ਮੈਂ ਬਾਕੀ ਪੱਤਰਕਾਰਾਂ ਨੂੰ ਵੀ ਅਪੀਲ ਕਰੂੰਗਾ। ਤੇ ਇੱਕ ਝਗੜਾ ਹੋਰ, ਇੱਕ ਪੁਰਾਣਾ ਇਨਸੀਡੈਂਟ ਹੈ ਜਿਹੜਾ ਅੱਜ ਵਾਇਰਲ ਹੋ ਰਿਹਾ, ਉਹ ਰੱਖੜੀ ਵਾਲੇ ਦਿਨ ਦਾ। ਇੱਥੇ ਬੱਸ ਸਟੈਂਡ ਤੇ ਦੋ ਪ੍ਰਵਾਸੀ ਆਪਸ 'ਚ ਲੜ ਰਹੇ ਸੀਗੇ ਤੇ ਇੱਕ ਯੂਟਿਊਬਰ ਜਾ ਕੇ ਤੇ ਉਹਨਾਂ ਦੀ ਮੂਵੀ ਬਣਾਉਣ ਲੱਗ ਪਿਆ। ਉਹਨਾਂ ਦਾ ਆਪਦਾ ਝਗੜਾ ਛੱਡ ਕੇ ਯੂਟਿਊਬਰ ਨਾਲ ਝਗੜਾ ਹੋ ਗਿਆ ਤੇ ਉਹ ਅੱਜ ਵਾਇਰਲ ਹੋ ਰਹੀ ਹੈ ਵੀ ਦੇਖੋ ਜੀ, ਪ੍ਰਵਾਸੀ ਇੱਥੇ ਆ ਕੇ ਪੰਜਾਬ 'ਚ ਆਹ ਕਰ ਰਹੇ, ਉਹ ਕਰ ਰਹੇ। ਮੈਂ ਫਿਰ ਅਪੀਲ ਕਰੂੰਗਾ ਵੀ ਇਹਨੂੰ ਉਹ ਰੰਗ ਨਾ ਦਿੱਤਾ ਜਾਵੇ। ਉਹ ਪੁਰਾਣਾ ਝਗੜਾ, ਆਹ ਪੜੋਸੀਆਂ ਦਾ ਝਗੜਾ। ਬਿਲਕੁਲ ਜੀ, ਇਹਨੂੰ ਤੁਸੀਂ ਇੱਕ ਨਸੀਹਤ ਕਹਿ ਲਓ, ਵਾਰਨਿੰਗ ਕਹਿ ਲਓ ਵੀ ਜਿਹੜੇ ਇਸ ਇੱਕ ਮਾਮੂਲੀ ਝਗੜੇ ਨੂੰ ਜਾਂ ਇੱਕ ਕੁਆਰਲ ਨੂੰ ਜਾਂ ਕਿਸੇ ਵੀ ਹੋਰ ਨੂੰ ਮਤਲਬ ਜਿਹੜਾ ਸੰਪਰਦਾਇਕ ਰੰਗ ਦੇਣਾ ਚਾਹੁੰਦੇ ਆ ਜਾਂ ਦਿੰਦੇ ਆ, ਜਾਂ ਉਹ ਵੀਡੀਓ ਬਣਾ ਕੇ ਉਹਦੇ ਰੀਲ ਛੋਟੀਆਂ ਛੋਟੀਆਂ ਪਾਰਟ ਉਹਦੇ ਵਾਇਰਲ ਕਰਦੇ ਆ, ਤਾਂ ਉਹਨਾਂ BNS ਦੇ ਅੰਤਰਗਤ ਵੀ ਕਾਰਵਾਈ ਹੋ ਸਕਦੀ ਹੈ। ਤੇ ਇਹ ਜੇ ਚੀਜ਼ ਨਾ ਰੁਕੀ ਤਾਂ ਅਸੀਂ ਕਰਾਂਗੇ।